ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੋਤਾਂ ਦੀ ਲੜੀ ਵਿੱਚ ਰਮਾਣੇ ਗੋਤ ਬਾਰੇ ਗੱਲ ਕਰਾਂਗੇ। ਰਮਾਣੇ ਗੋਤ ਨੂੰ ਧਾਲੀਵਾਲਾਂ ਦਾ ਉਪਗੋਤ ਮੰਨਿਆ ਜਾਂਦਾ ਹੈ। ਇਸ ਗੋਤ ਦਾ ਮੋਢੀ ਰਾਜਾ ਰਾਮ ਸੀ। ਰਾਜਾ ਰਾਮ ਇੱਕ ਸਿੱਧ ਕਾਲੂ ਨਾਥ ਦਾ ਭਤੀਜਾ ਸੀ। ਕਾਲੂ ਨਾਥ ਦਾ ਜਨਮ 1612 ਈਸਵੀ ਵਿੱਚ, ਜਾਂ ਇਹ ਕਹਿ ਸਕਦੇ ਹਾਂ ਕਿ 1612 ਈਸਵੀ ਦੇ ਲਗਭਗ ਹੋਇਆ ਸੀ। ਕਾਲੂ ਨਾਥ ਦੇ ਦੂਜੇ ਭਰਾ ਦਾ ਨਾਮ ਝੀਖਾ ਸੀ। ਰਾਜਾ ਰਾਮ ਝੀਖੇ ਦਾ ਪੁੱਤਰ ਸੀ। ਮਾਝੇ ਦੇ ਅੰਮ੍ਰਿਤਸਰ ਖੇਤਰ ਵਿੱਚ ਨੀਲਪੁਰ ਧਾਲੀਵਾਲ ਭਾਈਚਾਰੇ ਦਾ ਪੁਰਾਣਾ ਪਿੰਡ ਸੀ। ਇਸ ਪਿੰਡ ਦਾ ਚੌਧਰੀ ਜੈਮਲ ਹੁੰਦਾ ਸੀ। ਉਸ ਦੇ ਪੁੱਤਰ ਕਾਲੂ ਨਾਥ ਤੇ ਝੀਖਾ ਸਨ। ਉਸ ਦਾ ਭਰਾ ਜੈਚੰਦ ਧਾਲੀਵਾਲ ਸੀ। ਜੈਮਲ ਦੀ ਮੌਤ ਤੋਂ ਮਗਰੋਂ ਉਸ ਦੇ ਭਰਾ ਜੈਚੰਦ ਨੇ ਆਪਣੇ ਭਤੀਜਾਂ ਨਾਲ ਬੁਰਾ ਸਲੂਕ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਚਾਚੇ ਤੋਂ ਤੰਗ ਆ ਕੇ ਕਾਲੂ ਅਤੇ ਝੀਖਾ ਆਪਣੀ ਮਾਂ ਨਾਲ ਮਾਲਵੇ ਦੇ ਜੰਗਲ ਦੇਸ਼ ਵਿੱਚ ਆ ਗਏ। ਅੰਤ Bathinda ਏ ਦੇ ਪਿੰਡ ਮਹਿਲਾਂ ਵਾਲੇ ਦੇ ਇਲਾਕੇ ਵਿੱਚ ਇੱਕ ਜੰਡ ਥੱਲੇ ਆਪਣਾ ਟਿਕਾਣਾ ਬਣਾ ਲਿਆ। ਇਸ ਸਥਾਨ ਤੇ ਕਾਲੂ ਨਾਥ ਨੇ 12 ਸਾਲ ਭਗਤੀ ਤੇ ਤਪੱਸਿਆ ਕੀਤੀ ਸੀ। ਮਹਿਲਾਂ ਮਾਨਾਂ ਦੀ ਮਾਲਕੀ ਸੀ। ਪਹਿਲਾਂ ਅਟੱਕ ਮਾਨ ਬਾਬੇ ਕਾਲੂ ਨਾਥ ਨਾਲ ਬਹੁਤ ਗੁੱਸੇ ਸੀ। ਉਹ ਇਹਨਾਂ ਨੂੰ ਇੱਥੋਂ ਕੱਢਣਾ ਚਾਹੁੰਦੇ ਸਨ, ਪਰ ਸ਼ਾਹਜਹਾਂ ਬਾਦਸ਼ਾਹ ਨੇ ਬਾਬੇ ਦੀ ਮਹਿਮਾ ਸੁਣ ਕੇ ਉਸ ਥਾਂ ਦਾ ਪੱਟਾ ਬਾਬੇ ਦੇ ਨਾਂ ਕਰ ਦਿੱਤਾ ਅਤੇ ਕਾਲੂ ਨਾਥ ਦੇ ਭਗਤਾਂ ਨੇ ਬਾਬੇ ਨਾਲ ਕਈ ਕਰਾਮਾਤਾਂ ਜੋੜ ਦਿੱਤੀਆਂ। ਕਾਲੂ ਨਾਥ ਦੇ ਸ਼ਰਧਾਲੂਆਂ ਦੀ ਗਿਣਤੀ ਕਾਫੀ ਵੱਧ ਗਈ ਸੀ। ਅਟਕ ਮਾਨ ਨੇ ਆਪਣੀ ਧੀ ਪੰਜੀ ਦਾ ਰਿਸ਼ਤਾ ਕਾਲੂ ਨਾਥ ਦੇ ਛੋਟੇ ਭਰਾ ਝੀਖੇ ਨਾਲ ਕਰ ਦਿੱਤਾ। ਇਸ ਸਮੇਂ ਸਨਾਤਨੀ ਰਸਮ ਚਰਨ ਧੋਣ ਦੀ ਬੰਦ ਕਰ ਦਿੱਤੀ। ਅਟਕ ਮਾਨ ਦੇਵੀ ਦਾ ਭਗਤ ਸੀ। ਇੱਕ ਰਵਾਇਤ ਦੇ ਅਨੁਸਾਰ ਉਸ ਨੂੰ ਦੁਰਗਾ ਦੇਵੀ ਨੇ ਖਾਨੇ ਝਿੜੀ ਵਿੱਚ ਆ ਕੇ ਦਰਸ਼ਨ ਦਿੱਤੇ ਸਨ। ਜਿਉਣਾ ਮੁੜ ਵੀ ਦੇਵੀ ਦਾ ਭਗਤ ਸੀ ਅਤੇ ਮਾਨ ਭੁੱਲਰ ਹੀ ਇਸ ਇਲਾਕੇ ਵਿੱਚ ਪ੍ਰਧਾਨ ਸਨ। ਧਾਲੀਵਾਲ ਤੇ ਬਰਾੜ ਆਦਿ ਮਗਰੋਂ ਆਬਾਦ ਹੋਏ। ਕਾਲੂ ਨਾਥ ਦੇ ਭਾਈ ਝੀਖੇ ਦੇ ਘਰ ਰਾਜਾ ਰਾਮ ਪੈਦਾ ਹੋਇਆ। ਇਸ ਰਾਜਾ ਰਾਮ ਦੀ ਵੰਸ਼ ਰਮਾਣੀ। ਰਮਾਣਾ, ਰੂਮਾਨਾ ਤੇ ਰਮਾਣਾ ਇੱਕੋ ਗੋਤ ਹਨ, ਪਰ ਸਹੀ ਅਰਥ ਰਮਾਣਾ ਹੈ। ਕਾਲੂ ਨਾਥ ਮਹਾਨ ਸ਼ਕਤੀ ਵਾਲਾ ਸਿੱਧ ਸੀ। ਕਾਲੂ ਨਾਥ ਨੇ ਹੀ ਰਾਮਚੰਦਰ ਬ੍ਰਾਹਮਣ ਨੂੰ ਗੰਗਾ ਪ੍ਰਗਟ ਕਰਕੇ ਦਿਖਾਈ। ਕਾਲੂ ਨਾਥ ਨਥਾਣੇ ਰਹਿੰਦਾ ਸੀ। ਉਸ ਨੇ ਯੋਗ ਸਾਧਨਾ ਰਾਹੀਂ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਸਨ। ਇਹ ਵੀ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਕੇ ਉਹਨਾਂ ਦਾ ਸ਼ਰਧਾਲੂ ਤੇ ਸੇਵਕ ਬਣ ਗਿਆ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਦੋਂ ਗੁਰੂਸਰ ਮਹਿਰਾਜ ਵਾਲੀ ਜੰਗ ਲਾਹੌਰ ਦੀਆਂ ਫੌਜਾਂ ਨਾਲ ਲੜ ਰਹੇ ਸਨ ਤਾਂ ਕਾਲੂ ਨਾਥ ਅਤੇ ਉਸਦੇ ਭਰਾ ਝੀਖੇ ਨੇ ਗੁਰੂ ਸਾਹਿਬਾਨਾਂ ਦੀ ਮਦਦ ਲਈ ਦੁੱਧ ਦੇ ਲੰਗਰ ਦੀ ਸੇਵਾ ਕਰਕੇ ਗੁਰੂ ਸਾਹਿਬਾਨਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਸੀ। ਇਸ ਜੰਗ ਜਿੱਤਣ ਪਿੱਛੋਂ ਗੁਰੂ ਸਾਹਿਬ ਕਾਲੂ ਨਾਥ ਦੇ ਪਾਸ ਕੁਝ ਦਿਨ ਰਹੇ ਸਨ ਅਤੇ ਉਹਨਾਂ ਨੇ ਕਾਲੂ ਨਾਥ ਨੂੰ ਨਾਥਾਂ ਦਾ ਨਾਥ ਹੋਣ ਦਾ ਬਚਨ ਕੀਤਾ।
ਜਿਸ ਜਗ੍ਹਾ ਗੁਰੂ ਸਾਹਿਬ ਠਹਿਰੇ, ਉਸ ਸਥਾਨ ਤੇ ਸ਼ਾਨਦਾਰ ਗੁਰਦੁਆਰਾ ਬਣਿਆ ਹੋਇਆ ਹੈ, ਜਿੱਥੇ ਹਰ ਸਾਲ ਚੇਤ ਚੌਦਸ ਨੂੰ ਭਾਰੀ ਮੇਲਾ ਲੱਗਦਾ ਹੈ। ਰਮਾਣੇ ਗੋਤ ਦੇ ਲੋਕ ਇਸ ਮੇਲੇ ਵਿੱਚ ਜ਼ਰੂਰ ਸ਼ਾਮਿਲ ਹੁੰਦੇ ਹਨ, ਕਿਉਂਕਿ ਕਾਲੂ ਨਾਥ ਦੇ ਪ੍ਰਭਾਵ ਕਾਰਨ ਰਾਜਾ ਰਾਮ ਵੀ ਛੋਟੀ ਉਮਰ ਵਿੱਚ ਹੀ ਗੁਰੂ ਸਾਹਿਬ ਦਾ ਸੇਵਕ ਬਣ ਗਿਆ ਸੀ ਅਤੇ ਗੁਰੂ ਸਾਹਿਬ ਨੇ ਖੁਸ਼ ਹੋ ਕੇ ਰਾਜਾ ਰਾਮ ਦੇ ਪਰਿਵਾਰ ਨੂੰ ਵਧਣ ਫੁੱਲਣ ਦਾ ਵਰਦਾਨ ਦਿੱਤਾ ਸੀ। ਇਸ ਵਰ ਕਾਰਨ ਹੀ ਰਾਜਾ ਰਾਮ ਦੀ ਵੰਸ਼ ਅਤੇ ਧਾਲੀਵਾਲਾਂ ਨੇ ਆਪਣਾ ਅੱਡ ਗੋਤ ਚਾਲੂ ਕਰ ਲਿਆ। ਕਾਲੂ ਨਾਥ ਪਾਸ ਕੁਝ ਦਿਨ ਠਹਿਰ ਕੇ ਗੁਰੂ ਜੀ ਰਾਏ ਜੋਧ ਨਾਲ ਕਾਂਗੜ ਚਲੇ ਗਏ ਸਨ। ਰਾਜਾ ਰਾਮ ਦੇ ਪੁੱਤਰ ਬਿਧੀ ਚੰਦ ਤੇ ਬਾਲ ਚੰਦ ਐਸ਼ਪ੍ਰਸਤ ਤੇ ਅਭਿਮਾਨੀ ਬਣ ਗਏ। ਆਪਣੇ ਕਿਲ੍ਹੇ ਬਣਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਨੇ Bathinda ਏ ਪਾਸ ਰਮਾਣਾ ਪਿੰਡ ਬੰਨ੍ਹ ਲਿਆ। ਬਹੁਤੇ ਰਮਾਣੇ ਮਾਲਵੇ ਵਿੱਚ ਹੀ Bathinda ਏ, ਮੁਕਤਸਰ, ਫਰੀਦਕੋਟ ਅਤੇ ਸੰਗਰੂਰ ਵਿੱਚ ਆਬਾਦ ਹੋ ਗਏ। ਇਹਨਾਂ ਦੇ ਪ੍ਰਸਿੱਧ ਪਿੰਡ ਰਮਾਣਾ ਕਲਾਂ, ਰਮਾਣਾ ਅਜੀਤ ਸਿੰਘ, ਜੋਧਪੁਰ। ਰਾਜਸਥਾਨ ਦੇ ਗੰਗਾਨਗਰ ਅਤੇ ਹਨੂਮਾਨਗੜ੍ਹ ਖੇਤਰਾਂ ਵਿੱਚ ਰਮਾਣੇ ਭਾਈਚਾਰੇ ਦੇ ਕਈ ਪਿੰਡ ਵਸਦੇ ਹਨ। ਕੁਝ ਰਮਾਣੇ ਆਪਣਾ ਗੋਤ ਧਾਲੀਵਾਲ ਹੀ ਲਿਖਦੇ ਹਨ। ਜਦ ਮਿਹਰ ਮਿੱਠੇ ਨੇ ਆਪਣੀ ਪੋਤੀ ਭਾਗਭਰੀ ਦਾ ਰਿਸ਼ਤਾ ਕਾਂਗੜ ਦੇ ਕੁਝ ਧਾਲੀਵਾਲਾਂ ਨਾਲ ਕਰਨਾ ਪ੍ਰਵਾਨ ਕਰ ਲਿਆ, ਤਾਂ ਕੋਟਦੀਨਾ ਅਤੇ ਕਾਂਗੜ ਦੇ ਕੁਝ ਧਾਲੀਵਾਲ ਪਰਿਵਾਰ ਇਸ ਰਿਸ਼ਤੇ ਦੇ ਵਿਰੁੱਧ ਹੋ ਗਏ। ਇਹ ਮਿਹਰ ਮਿੱਠੇ ਨਾਲ ਨਾਰਾਜ਼ ਹੋਏ ਧਾਲੀਵਾਲ ਰਮਾਣੇ ਧਾਲੀਵਾਲ ਸਨ। ਸੰਗਰੂਰ ਇਲਾਕੇ ਦੇ ਪਿੰਡ ਧੌਲਾ ਵਿੱਚ ਰਮਾਣਿਆਂ ਦੇ ਮੁਖੀ ਦੀ ਸਮਾਧ ਪਿੰਡ ਦੇ ਪੂਰਬ ਵੱਲ ਡੇਰਾ ਰਮਾਣਾ ਦੇ ਨਾਂ ਨਾਲ ਮਸ਼ਹੂਰ ਹੈ। ਇਹ ਮਿਹਰ ਮਿੱਠੇ ਤੋਂ ਨਾਰਾਜ਼ ਹੋ ਕੇ ਇੱਧਰ ਆਏ ਸਨ। ਪਿੰਡ ਨਥਾਣਾ ਵਿੱਚ ਬਾਬਾ ਕਾਲੂ ਨਾਥ ਦੀ ਯਾਦ ਵਿੱਚ ਹਰ ਸਾਲ ਭਾਰੀ ਮੇਲਾ ਲੱਗਦਾ ਹੈ। ਬਾਬਾ ਕਾਲੂ ਨਾਥ ਅੱਜ ਤੋਂ 400 ਸਾਲ ਪਹਿਲਾਂ ਹੋਇਆ ਸੀ। ਉਸਨੇ ਗੁਰੂ ਹਰਗੋਬਿੰਦ ਸਾਹਿਬ ਤੇ ਹੋਰ ਕਈ ਮਹਾਨ ਸਿੱਧਾਂ ਨਾਲ ਇਸ ਸਥਾਨ ਤੇ ਗੋਸ਼ਟੀਆਂ ਕੀਤੀਆਂ ਸਨ। ਜਿੱਥੇ ਇਸ ਸਮੇਂ ਬਾਬਾ ਕਾਲੂ ਨਾਥ ਦਾ ਮੰਦਰ ਹੈ, ਇੱਥੇ ਬੈਠ ਕੇ ਨਾਥ ਵੀ ਮਹਾਨ ਤਪੱਸਿਆ ਕਰਦੇ ਸੀ। ਇਸ ਗੰਗਾ ਦੇ ਤਲਾਬ ਵਿੱਚ ਕਾਲੂ ਨਾਥ ਦੇ ਭਾਈ ਦੀ ਵੰਸ਼ ਦੇ ਰਮਾਣੇ ਆਪਣੇ ਮ੍ਰਿਤਕ ਦੇ ਫੁੱਲਾਂ ਨੂੰ ਜਲ ਪ੍ਰਵਾਨ ਕਰਦੇ ਹਨ ਤੇ ਇਸ਼ਨਾਨ ਕਰਦੇ ਹਨ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਯਾਦ ਵਿੱਚ ਇੱਕ ਸ਼ਾਨਦਾਰ ਇਤਿਹਾਸਕਾਰ ਗੁਰਦੁਆਰਾ ਬਣਿਆ ਹੋਇਆ ਹੈ। ਗੁਰੂ ਜੀ ਮਾਲਵੇ ਦੇ ਇਸ ਖੇਤਰ ਵਿੱਚ 1688 ਤੋਂ 1692 ਤੱਕ ਸਮੇਤ ਪਰਿਵਾਰ 4-5 ਸਾਲ ਰਹੇ ਸਨ। ਇਹ ਪਵਿੱਤਰ ਸਥਾਨ ਤੇ ਮੇਲਾ 4 ਦਿਨ ਭਰਦਾ ਹੈ। ਚੇਤਰ ਵਾਦੀ ਚੌਦਸ ਨੂੰ ਸਵੇਰੇ ਢੋਲ ਵਜਾ ਕੇ ਮੇਲੇ ਦਾ ਸੱਦਾ ਦਿੱਤਾ ਜਾਂਦਾ ਹੈ। ਇਸ ਦਿਨ ਰਮਾਣੇ ਦੂਰੋਂ ਦੂਰੋਂ ਆ ਕੇ ਮੰਦਰ ਵਿੱਚ ਚੌਂਕੀ ਭਰਦੇ ਹਨ ਤੇ ਅਗਲੀ ਸਵੇਰ ਗੰਗਾ ਵਿੱਚ ਇਸ਼ਨਾਨ ਕਰਕੇ ਮੱਥਾ ਟੇਕਦੇ ਹਨ। ਪ੍ਰਸ਼ਾਦ ਵਜੋਂ ਮੁੱਖ ਰੂਪ ਵਿੱਚ ਗੁੜ ਦੀਆਂ ਡਲੀਆਂ ਚੜ੍ਹਦੀਆਂ ਹਨ। ਨਵੇਂ ਵਿਆਹ ਵਾਲੇ ਜੋੜੇ ਅਤੇ ਸੁੱਖਾਂ ਪੂਰੀਆਂ ਹੋਣ ਵਾਲੇ ਲੋਕ ਬਲੰਦ ਉੱਪਰ ਮਿੱਟੀ ਕੱਢ ਕੇ ਜਾਂਦੇ ਹਨ। ਮੱਸਿਆ ਦੇ ਦਿਨ ਇਸ ਇਲਾਕੇ ਵਿੱਚ ਲੋਕੀ ਮੇਲੇ ਵਿੱਚ ਸ਼ਾਮਲ ਹੁੰਦੇ ਹਨ। ਇਸ ਤੋਂ ਅਗਲੇ ਦਿਨ ਘੋਲ ਤੇ ਖੇਡਾਂ ਹੁੰਦੀਆਂ ਹਨ। ਮੇਲੇ ਦੇ ਅੰਤਲੇ ਦਿਨ ਕੇਵਲ ਔਰਤਾਂ ਦਾ ਹੀ ਮੇਲਾ ਹੁੰਦਾ ਹੈ। ਬਾਬੇ ਕਾਲੂ ਨਾਥ ਦੇ ਸ਼ਰਧਾਲੂ ਮਾਝੇ ਵਿੱਚ ਵੀ ਹਨ। ਸਠਿਆਲੇ ਪਿੰਡ ਦੀ ਮਾਈ ਨਾਥ ਜੀ ਦੀ ਬਹੁਤ ਵੱਡੀ ਸ਼ਰਧਾਲੂ ਸੀ। ਉਸਨੇ ਨਾਥ ਜੀ ਦੇ ਬਚਨ ਅਨੁਸਾਰ ਧੀਰਾ ਜੰਮਿਆ। ਜਦੋਂ ਧੀਰਾ ਵੱਡਾ ਹੋਇਆ ਤਾਂ ਉਸ ਦਾ ਆਪਣੇ ਮਤਰੇਏ ਭਰਾਵਾਂ ਨਾਲ ਝਗੜਾ ਹੋ ਗਿਆ। ਉਹਨਾਂ ਨੇ ਧੋਖੇ ਨਾਲ ਬਾਦਸ਼ਾਹ ਤੋਂ ਉਸ ਨੂੰ ਮੌਤ ਦਾ ਹੁਕਮ ਕਰਵਾ ਦਿੱਤਾ। ਧੀਰੇ ਨੇ ਬਾਬਾ ਕਾਲੂ ਨਾਥ ਦੀ ਸੁੱਖ ਸੁੱਖੀ। ਸੁੱਖ ਪੂਰੀ ਹੋ ਗਈ ਤੇ ਧੀਰਾ ਰਿਹਾਅ ਹੋ ਗਿਆ। ਉਹ ਨਾਥ ਜੀ ਦੀ ਸੇਵਾ ਵਿੱਚ ਨਥਾਣੇ ਆ ਕੇ ਹਾਜ਼ਰ ਹੋ ਗਿਆ। ਕਈ ਦਿਨ ਸੇਵਾ ਕੀਤੀ, ਫਿਰ ਨਾਥ ਜੀ ਨੇ ਆਗਿਆ ਨਾਲ ਰਾਜਾ ਰਾਮ ਦੇ ਛੋਟੇ ਪੁੱਤਰ ਰੂਪ ਚੰਦ ਨੂੰ ਆਪਣੇ ਨਾਲ ਲੈ ਗਿਆ। ਉਸ ਨੂੰ ਆਪਣੀ ਜ਼ਮੀਨ ਵਿੱਚੋਂ ਪੰਜ ਖੂਹ ਜਾਇਦਾਦ ਦੇ ਦਿੱਤੀ। ਹੁਣ ਰੂਪ ਚੰਦ ਦੀ ਵੰਸ਼ ਦੇ ਕਈ ਰਮਾਣੇ ਪਰਿਵਾਰ ਉੱਥੇ ਵੱਸਦੇ ਹਨ, ਜਿਨ੍ਹਾਂ ਨੂੰ ਪਿੰਡ ਦੇ ਲੋਕ ਗੁਰੂ ਕਹਿੰਦੇ ਹਨ। ਸਠਿਆਲਾ ਬੱਲ ਜੱਟਾਂ ਦਾ ਪ੍ਰਸਿੱਧ ਪਿੰਡ ਹੈ। ਮਾਝੇ ਦੇ ਬੱਲ Jatt ਵੀ ਰਮਾਣਿਆਂ ਦੇ ਮੇਲੇ ਵਿੱਚ ਸ਼ਰਧਾ ਨਾਲ ਇਸ਼ਨਾਨ ਕਰਦੇ ਹਨ। ਬਾਬਾ ਕਾਲੂ ਨਾਥ ਦੇ ਮੰਦਰ ਵਿੱਚ ਅੱਜ ਤੱਕ ਵੀ ਮੰਜੇ ਉੱਪਰ ਸੌਣ, ਮਾਸ ਖਾਣ, ਬੈਂਗਣ ਤੇ ਲਸਣ ਦੀ ਵਰਤੋਂ ਦੀ ਮਨਾਹੀ ਹੈ। ਸ਼ੁਰੂ ਵਿੱਚ ਸਾਰੇ ਰਮਾਣੇ ਵੈਸ਼ਨੂੰ ਹੁੰਦੇ ਸਨ। ਪਿਆਜ਼, ਲਸਣ, ਮਸਰ, ਮੀਟ, ਸ਼ਰਾਬ, ਆਂਡੇ ਆਦਿ ਦੀ ਵਰਤੋਂ ਨਹੀਂ ਕਰਦੇ ਸਨ। ਗਲ ਵਿੱਚ ਬਾਬੇ ਨਾਥ ਦੇ ਭਗਤ ਹੋਣ ਦੀ ਨਿਸ਼ਾਨੀ ਕੰਠੀ ਪਾ ਕੇ ਰੱਖਦੇ ਸਨ। ਸਿੱਖੀ ਦੇ ਪ੍ਰਭਾਵ ਕਾਰਨ ਰਮਾਣੇ ਪੁਰਾਣੇ ਰਸਮ ਰਿਵਾਜ ਛੱਡ ਗਏ ਹਨ। ਰਮਾਣੇ ਧਾਲੀਵਾਲਾਂ ਵਿੱਚੋਂ ਇੱਕ ਨਵਾਂ ਗੋਤ ਪ੍ਰਚਲਿਤ ਹੋਇਆ ਹੈ। ਪੰਜਾਬ ਵਿੱਚ ਇਹਨਾਂ ਦੀ ਗਿਣਤੀ ਬਹੁਤੀ ਨਹੀਂ ਹੈ। ਇਹ ਸਾਰੇ Jatt ਸਿੱਖ ਹਨ। ਰਮਾਣੇ ਭਾਈਚਾਰੇ ਦੇ ਲੋਕ ਮਿਹਨਤੀ ਤੇ ਸੰਜਮੀ ਹੁੰਦੇ ਹਨ। ਜੋ ਮਿਹਨਤ ਨਹੀਂ ਕਰਦੇ, ਉਹ ਇੱਕ ਦਿਨ ਜ਼ਰੂਰ ਬਰਬਾਦ ਹੁੰਦੇ ਹਨ। ਵਿੱਦਿਆ ਪ੍ਰਾਪਤ ਕਰਕੇ ਵੀ ਰਮਾਣਿਆਂ ਨੇ ਬਹੁਤ ਉੱਨਤੀ ਕੀਤੀ ਹੈ। ਸ੍ਰੀ ਮਹਿੰਦਰ ਸਿੰਘ ਰਮਾਣਾ ਫਰੀਦਕੋਟ ਜ਼ਿਲ੍ਹੇ ਦੇ ਪ੍ਰਸਿੱਧ ਲੀਡਰ ਹਨ। ਇੱਕ ਇਤਿਹਾਸ ਰਮਾਣਾ ਪੁਸਤਕ ਕਵਿਤਾ ਵੀ ਛਪੀ ਹੈ। ਅਸਲ ਵਿੱਚ ਰਮਾਣਾ ਇੱਕ ਬਹੁਤ ਛੋਟਾ ਜਿਹਾ ਗੋਤ ਹੈ। ਬਹੁਤੇ ਰਮਾਣੇ ਮਾਲਵੇ ਵਿੱਚ ਹੀ ਵੱਸਦੇ ਹਨ। ਮਾਝੇ ਵਿੱਚ ਬਾਬਾ ਬਕਾਲਾ ਦੇ ਨਜ਼ਦੀਕ ਰਮਾਣਾ ਚੱਕ ਵਿੱਚ ਬਾਬਾ ਹਰੀਦਾਸ ਦੀ ਯਾਦ ਵਿੱਚ 2 ਦਿਨ ਸਾਲਾਨਾ ਮੇਲਾ ਲੱਗਦਾ ਹੈ। ਬੇਸ਼ੱਕ ਇਹ ਨਵਾਂ ਗੋਤ ਹੈ, ਪਰ ਫਿਰ ਵੀ ਕਾਫੀ ਪ੍ਰਸਿੱਧ ਹੈ।